ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਭਰਾ ਹੈ ਛੋਟਾ ਗਾ- ਆਪਣਾ ਅਕਬਰ ਨਾਗਰਾ, ਇਹਦਾ Song ਆਇਆ ਤੇ ਆਪਾਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਮੈਂ ਲਾਲੀ ਢਨੋਲੀ ਕਬੱਡੀ ਕੋਚ ਆ, ਵੀ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਰੀਲਾਂ ਬਣਾਓ ਤੇ ਵੱਧ ਤੋਂ ਵੱਧ ਗਰੁੱਪਾਂ 'ਚ ਪਾਓ ਬਾਈ ਦਾ ਗਾਣਾ। ਬਹੁਤ ਵਧੀਆ Song ਹੈ ਮੁੰਡੇ ਦਾ।
ਮੈਂ ਗਾ ਕੇ ਸੁਣਾਉਣਾ ਬਈ। ਹੋ ਫਿਰਦੇ ਆ ਪੈਰੀ ਹੱਥ ਲਾਉਂਦੇ ਬੱਲੀਏ ਨੀ ਸਿੰਘ ਜੱਟ ਨਾਲ ਜਿਹੜੇ ਸੀ ਫਸਾਉਂਦੇ ਬੱਲੀਏ। ਹੋ ਫਿਰਦੇ ਆ ਪੈਰੀ ਹੱਥ ਲਾਉਂਦੇ ਬੱਲੀਏ ਨੀ ਸਿੰਘ ਜੱਟ ਨਾਲ ਜਿਹੜੇ ਸੀ ਫਸਾਉਂਦੇ ਬੱਲੀਏ। ਹੋ ਜੱਟੋਂ ਪੈਰ ਸੀ ਦੁਬਾਲੇ ਘੁੰਮਦਾ, ਗੋਡੇ ਰੱਖ ਤੇ ਲਵਾ ਕੇ ਘਾਲਦੇ ਨੀ ਪਿੰਡ ਫਿਰਦੇ ਪੰਚਾਇਤ ਜੋੜਦੇ ਨੀ ਵੱਡੇ ਬੈਲੀ ਰਾਜੀਨਾਮਾ ਭਾਲਦੇ ਨੀ ਪਿੰਡ ਫਿਰਦੇ ਪੰਚਾਇਤ ਜੋੜਦੇ ਨੀ ਵੱਡੇ ਬੈਲੀ ਰਾਜੀਨਾਮਾ ਭਾਲਦੇ।
ਸ਼ੇਅਰ ਕਰ ਦਿਓ ਬਈ ਗਾਣਾ ਸਾਰੇ ਆਪਣੇ ਗਰੁੱਪ ਵਾਲੇ, ਠੀਕ ਆ?
ਬੈਲੀ।
ਗਾਣੇ ਦਾ ਨਾਮ ਹੈ ਬੈਲੀ ਤੇ ਅਕਬਰ ਖਾਨ ਨਾਗਰੇ ਦੇ ਨਾਂ ਤੇ Song ਨਿਕਲਦਾ ਹੈ।
ਨਾਗਰੇ ਦੇ ਨਾਂ।
ਤੇ ਆਪਣੇ ਸਾਰੇ ਕਬੱਡੀ ਜਗਤ ਨੂੰ ਤੇ ਸਾਰੇ ਪਲੇਅਰਾਂ ਨੂੰ ਬੇਨਤੀ ਹੈ ਹੱਥ ਜੋੜ ਕੇ ਵੀ ਵੱਧ ਤੋਂ ਵੱਧ ਭਰਾ ਦਾ ਗਾਣਾ ਸ਼ੇਅਰ ਕਰੋ ਤੇ ਸੁਣੋ।
ਆਪਣੇ ਸਾਰੇ ਬੰਦੇ ਸ਼ੇਅਰ ਕਰ ਦਿਓ ਬਈ ਗਰੁੱਪ ਵਾਲੇ।
ਅੱਜ ਕਿਹਦੇ ਵੱਲੋਂ ਆ ਬਈ ਕੇਲਿਆਂ ਦੀ ਸੇਵਾ? ਜੀਵਨ ਵੱਲੋਂ। ਅੱਜ ਜੀਵਨ ਵੱਲੋਂ ਆ ਬਈ ਕੇਲਿਆਂ ਦੀ ਸੇਵਾ ਕੈਂਪ ਵਾਸਤੇ।
ਸਾਨੂੰ ਪੈ ਗਏ ਸਸਤੀ
ਯਾਰ, ਗਲਿਆ ਪਿਆ ਆ। ਨਵੀਂ ਕੈਂਚੀ ਲਾਉਂਦੇ ਕਦੀ ਆਪਾਂ ਇਹਦੀ।
ਨਿਕਲ ਨਹੀਂ ਸਕਦਾ ਐਵੇਂ।
ਝੂਟਾ ਮਾਰਾ ਤੇਰਾ ਕੁੱਲਾ ਹੱਲ ਜੂ। ਮੈਨੂੰ ਐ
ਹਾਂ ਹੀ ਨਾ ਤੋੜਦਾ ਮੈਂ ਤੇਰਾ ਲਾਓ ਕਾਹੇ ਲਾਓ ਕਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ ਨਿਊ ਬਲੌਗ 'ਚ। ਤੇ ਅੱਜ ਹੈਗਾ ਦਿਨ ਛੇਵਾਂ, ਕਿਉਂਕਿ ਕੱਲ ਹੈਗੀ ਜੀ ਐਤਵਾਰ ਤੇ ਐਤਵਾਰ ਦੀ ਰੈਸਟ ਹੈ, ਇਸ ਕਰਕੇ ਆਪਾਂ ਕੱਲ ਬਲੌਗ ਨਹੀਂ ਬਣਾਇਆ। ਆਜੋ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ।
ਮੇਰੀ ਸਲਾਹ ਤੇ ਆਇਆ ਵੀ ਅੱਧਾ ਘੰਟਾ ਗੇਮ ਲਵਾ ਕੇ ਘੰਟਾ ਕੁ ਦੂਜੀ ਕਰਾਇਆ ਕਰਾਂਗੇ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਈ।
ਅੱਜ ਬਈ ਕਾਹਦੀ ਐਕਸਰਸਾਈਜ਼ ਲੱਗੂ?
ਅੱਜ ਬਸ ਪਾਵਰ ਵਾਲੀ ਹੀ ਕਰਾਵਾਂਗੇ ਆਪਾਂ ਇਹਨਾਂ ਦੇ।
ਠੀਕ ਆ ਬਈ।
ਤਿੰਨ ਚਾਰ ਚੀਜ਼ਾਂ ਨੇ ਵਿੱਚ, ਨਾਲ ਸਵੀਟ ਵਰਕ ਆ ਤੇ ਵਿੱਚੇ ਪਾਵਰ ਵਾਲੀ।
ਠੀਕ ਆ ਬਈ, ਗਿੱਲਾ ਪਿਆ ਅੱਜ ਗਰਾਊਂਡ?
ਅੱਜ ਗਰਾਊਂਡ ਗਿੱਲਾ ਨਹੀਂ, ਅੱਜ ਗੇਮ ਲਵਾਉਣੀ ਸੀ ਇਹਨਾਂ ਦੀ।
ਅੱਛਾ ਬਈ।
ਹਾਂ, ਰੋਜ਼ ਆਪਾਂ ਅੱਧਾ ਘੰਟਾ ਗੇਮ ਲਵਾਇਆ ਕਰਾਂਗੇ ਤੇ ਘੰਟਾ ਕਰਾਇਆ ਕਰਾਂਗੇ ਪਾਵਰ ਵਾਲੀ।
ਠੀਕ ਆ ਬਈ।
ਜਿਹੜੇ ਟਾਈਮ ਪਾਸ ਕਰਨ ਵਾਲਾ ਵੀ ਕੈਂਪ ਲੱਗ ਗਿਆ, ਗਰਾਊਂਡ 'ਚ ਜਾਂਦੇ ਮਿਹਨਤ ਕਰਨਾ, ਉਹ ਹਟਣਗੇ ਸਾਰੇ, ਹੌਲੀ ਹੌਲੀ ਹਟੀ ਜਾਣਗੇ। ਜਿਹਦੇ ਹੈਗਾ ਵੀ ਦਿਲੋਂ ਕਰਨੀ ਆ ਮਿਹਨਤ, ਤਕੜਾ ਹੋਣਾ ਸੀ ਨੇ, ਉਹ ਵੀ ਰਹਿਣਗੇ ਆਪਣੇ ਲਵੇ ਸਿਰੇ ਤੱਕ। ਜਿਹੜੇ ਮੈਂ ਤੈਨੂੰ ਹੈਗਾ ਵੀ ਆਪਾਂ ਲਾਉਣੀ ਆ। ਚਲੋ ਆ ਜਾਓ, ਬਣਾ ਲਓ, ਆਹ ਉਰੇ ਬਣਾ ਲਓ। ਸਾਰੇ ਬਣਾਓ ਲੈ। ਜਵਾਕੋ ਤੁਸੀਂ ਐਂ ਕਰੋ ਪੁੱਤ, ਦਸ ਦਸ ਕਰਕੇ ਆਹ ਕੰਨਿਆਂ ਪੱਟਾਂ ਵਾਲੀਆਂ ਸੌ ਦੋ ਸੌ ਕਰ ਦੋ, ਕਰ ਦਸ ਦਸ ਕਰਕੇ ਡਾਂਡਾ ਸੌ ਸੌ ਕਰ ਦੋ, ਸੌ ਸੌ ਪੱਟਾਂ ਵਾਲੀਆਂ, ਸੌ ਸੌ ਇਹ ਉਹ ਸੁੱਕੇ 'ਚ ਲੱਗ ਜਾਓ ਜਾ ਕੇ।
ਖੁੱਲੇ ਖੁੱਲੇ ਜੇ ਹੋ ਜਾਓ।
ਇਹ ਐਕਸਰਸਾਈਜ਼ ਨਾ ਤੁਸੀਂ ਕਰਿਓ, ਤੁਸੀਂ ਉਹ ਉੱਥੇ ਲੱਗੋ, ਉਹ ਉੱਥੇ ਦੇਖੀ ਐਂ ਕਰਕੇ ਲਾਉਣੇ ਨੇ। ਇੱਕ ਸੈੱਟ ਪੰਜ ਮਿੰਟਾਂ ਦਾ ਲਾਇਆ ਕਰੂੰਗਾ ਮੈਂ, ਉਹਦੇ ਵਿੱਚ ਮੈਂ ਤੁਹਾਨੂੰ ਦੱਸਦਾ ਵੀ ਕੀ ਕੀ ਚੀਜ਼ਾਂ ਕਰਨੀਆਂ ਜਦੋਂ ਮੈਂ ਚੇਂਜ ਕਰਿਆ ਕਰੂੰ। ਆਹ ਚੀਜ਼ ਆ ਪੂਰੀ, ਜਦੋਂ ਚੇਂਜ ਕਹੂੰਗਾ ਨਾਲ ਦੀ ਨਾਲ ਆਹਾ, ਠੀਕ ਹੈ। ਜਦੋਂ ਚੇਂਜ ਕਹੂੰਗਾ ਤਾਂ ਦਸ ਆਹਾ, ਫਿਰ ਜਦੋਂ ਚੇਂਜ ਕਹੂੰਗਾ ਇੱਥੋਂ ਆਏ, ਇੱਥੋਂ ਆਏ, ਇੱਥੋਂ ਆਏ, ਫਿਰ ਇੱਥੋਂ ਆਏ, ਸਮਝ ਗਏ? ਲਗਾਤਾਰ ਹੀ ਚੱਲਣਗੇ। ਹਾਂ ਚਾਰ ਕਹਿ ਤਾਂ ਇਹ ਪੰਜ ਨੇ, ਚੱਲ ਚਾਰ ਹੀ ਲਵਾ ਦੂੰਗਾ ਫਿਰ ਪੰਜਵਾਂ ਆ ਹੈ, ਚਾਰੇ ਲਾ ਲਿਓ। ਇਸ ਤੋਂ ਬਾਅਦ ਇਹ ਸੈੱਟ ਤੋਂ ਬਾਅਦ ਇੱਕ ਇੱਕ ਸਲੋ ਵਾਲੇ, ਸਲੋ ਵਾਲੇ ਡੰਡਾ ਲਾ ਲਿਆ ਆਹ ਦੋ ਚੀਜ਼ਾਂ ਕਰਾ।
ਜਣ ਨੂੰ ਵਿਚਾਲੇ ਖੜਾ ਦੇ ਬਈ।
ਆਏਗਾ ਕਿ ਨਾ ਆਹ ਹੱਥ ਕਰਕੇ ਆਏ, ਆ ਚੀਜ਼ ਆ। ਢਿੱਡ ਢੁੱਡ ਚ ਫੁੱਲ ਪਾਵਰ ਆਉਂਦੀ ਇਹ ਚੀਜ਼ ਨਾਲ। ਨਾਲੇ ਚਲੋ ਬਾਕੀ ਹੈ। ਤੇਜ਼ ਚੱਲੋ ਤੇਜ਼। ਆਹ ਰੱਖੋ, ਆਹ ਬੰਨ ਕੇ ਰੱਖਿਆ ਕਰੋ, ਆਹ ਵੀ ਪੂਰੀ ਪਾਵਰ ਨਾਲ। ਹਾਂ ਚੱਲ ਚੱਲ ਉਹ ਮੋਟੂ ਜਾਦੀ ਉਹ ਲਾਓ ਕਾਹਨੂੰ ਤੁਸੀਂ ਪੱਟਾਂ ਵਾਲੀਆਂ ਲਾਉਣੀਆਂ ਨੇ ਦਸ ਦਸ ਕਰਕੇ ਡੇਢ ਡੇਢ ਸੌ ਡੇਢ ਸੌ। ਚੇਂਜ ਚਲੋ ਦੱਬ ਕੇ ਆ ਝੰਡਾ ਪੂਰਾ ਖੁੱਲ੍ਹਾ ਚਾਹੀਦਾ ਸੀ ਐ ਇਹ ਹੈ ਗੁਰੂ ਸਾਡਾ ਬਲੌਗਰ। ਇੱਕ ਥਾਂ ਵੀ ਖੜ ਕੇ ਗਗਨ, ਇੱਥੋਂ ਇੱਥੇ ਲਿਆ ਕਰ ਪੈਰ, ਇੱਥੋਂ ਇੱਥੇ, ਫਿਰ ਇੱਥੋਂ ਆਏ। ਇੱਕ ਥਾਂ ਵੀ ਖੜਨਾ, ਹੱਲਣਾ ਨਹੀਂ, ਹੱਲਣਾ ਨਹੀਂ ਹੈਗਾ। ਉਹੀ ਲੱਤ ਚੌੜੀ ਕਰਕੇ ਦੁਬਾਰੇ ਉੱਥੇ ਹੀ ਲਿਆ ਇੱਥੇ, ਹਾਂ, ਫਿਰ ਉਹ ਦੂਜੀ ਲੱਤ ਉੱਧਰ ਲਿਆ, ਇਹਨੂੰ ਇਹਨੂੰ ਫਿਰ ਉੱਥੇ ਹੀ ਲਿਆ, ਹਾਂ, ਲਿਆ ਇੱਥੇ, ਫਿਰ ਇਹਨੂੰ ਇੱਧਰ, ਹਾਂ ਆਏ ਉੱਥੇ ਪੈਰ ਉੱਥੇ ਰਹਿਣਾ ਚਾਹੀਦਾ ਬੈਂਡ ਤੇ। ਚਲੋ ਚਲੋ, ਬੈਂਡ ਤੇ ਰਹਿਣਾ, ਬੈਂਡ ਤੇ ਖੜਾ ਨਹੀਂ ਹੋਣਾ, ਇਹਦੇ ਖੜਾ ਨਹੀਂ ਹੋਣਾ। ਆ ਦੇਖ, ਲੱਤ ਉੱਥੇ ਲਿਆਇਆ ਕਰੋ। ਆ ਚੌੜੀ ਕਰ ਲਈ, ਦੁਬਾਰੇ ਆ ਗਈ, ਇਹਨੂੰ ਆਏ, ਇਹ ਫੇਰ ਇੱਥੇ ਆ ਗਈ, ਇੱਥੋਂ ਆ ਗਈ, ਆਏ, ਉੱਥੇ ਹੀ ਖੜੇ ਰਹਿਣਾ।
ਆ ਆਪਣੇ ਨਵੇਂ ਕੋਚ ਸਾਹਿਬ ਆਏ ਨੇ ਅੱਜ, ਪੁਰਾਣੇ ਖਿਡਾਰੀ ਨੇ, ਆਲ ਰਾਊਂਡਰ ਹਰੇਕ ਗੇਮ ਦੇ। ਫਤਿਹ ਸਾਂਝੀ ਕਰ ਦੋ ਜੀ।
ਆਏ ਚਲੋ ਚਲੋ ਚਲੋ, ਮੇਰੀ ਨਿਗਾਹ ਆ ਰਿਹਾ। ਓਏ ਕੱਚਾ ਪੈਂਟ ਪਾ ਕੇ ਪੂਰਾ ਪੱਟਾਂ 'ਚ ਫੰਦੇ ਹੋ।
ਕਈ ਮਾਰਦਾ ਹੈ।
ਕਿਹੜਾ ਮਾਰਦਾ?
ਉਹ ਵੱਡਾ ਕੋਚ ਬਣਿਆ ਫਿਰਦਾ ਗਗਨ ਨਾਗਰਾ।
ਇਧਰੋਂ ਤਾਂ ਉਹ ਨਵਾਂ ਖਿਡਾਰੀ ਆਇਆ ਜੀ ਆਪਣੇ ਕੈਂਪ 'ਚ ਅੱਜ, ਛੋਟਾ ਚਿੱਟੀ ਵਾਲਾ ਇਹ ਹੈ। ਆਇਆ ਨਹੀਂ ਆਇਆਗਾ?
ਆਇਆ।
ਹਾਂਜੀ ਵੀਰ ਜੀ।
ਠੀਕ ਹੈ ਵੀਰ ਜੀ।
ਠੀਕ ਹੋ? ਪਹਿਲਾ ਦਿਨ ਅੱਜ ਤੁਹਾਡਾ?
ਜੀ ਫਸਟ ਡੇ।
ਆ ਇਹਨੂੰ ਵੀ ਲੈ ਆਓ ਨਾਲ ਤੁਸੀਂ। ਨਾਗਰੇ ਦਾ ਕੀ ਹੈ ਇਹ ਨੌਜਵਾਨ?
ਟੂਣਾ।
ਟੂਣਾ।
ਆਹ ਜਮੀ ਆਏ, ਜਮੀ ਹਵਾ ਸਮਾਨ ਜਾਣਾ ਹੈ।
ਵੱਡਾ ਚਿੱਟੀ ਵਾਲਾ ਫਿਰਦਾ, ਮੀਡੀਅਮ ਚਿੱਟੀ ਵਾਲਾ ਫਿਰਦਾ।
ਇਹਦਾ ਹਵਾ ਸਮਾਨ ਹੈ, ਉੱਪਰ ਆਉਣਾ ਆਏ।
ਲੈਣ ਬਣਾ ਲਓ।
ਚਲੋ ਬਣਾਓ।
ਦੋ ਲੈਣਾ ਬਣਾ ਲਓ ਬਾਈ।
ਸਲੋ, ਹਵਾ ਸਮਾਨ ਥੱਲੇ, ਹਵਾ ਸਮਾਨ।
ਦੋ ਬਣਾ ਲਓ।
ਕਿਉਂ ਪੰਗੇ ਲੈਣਾ ਟੈਂਕਾਂ ਨਾਲ?
ਓ ਯਾਰ ਭੈਣ ਜੋ ਉੱਤੇ ਉੱਤੇ ਜਿਹੜੀ।
ਨਾ ਆਇਆ ਮਜਾਨ ਜਿਹੜੀ ਜਿਹੜੀ ਮੈਂ ਤੈਨੂੰ ਆਹ ਦੱਸੀ ਆ, ਆਹ ਇਹ ਦੋ ਮਿੰਟਾਂ ਦਾ, ਦੋ ਮਿੰਟਾਂ ਦਾ ਇਹਨਾਂ ਦਾ ਲਾਉਂ ਸੈੱਟ, ਦੋ ਮਿੰਟਾਂ ਦਾ ਤੇਰਾ। ਹਾਂ, ਉਸ ਤੋਂ ਬਾਅਦ ਤੇਰੀਆਂ ਇਹ ਬਦਲੂ ਤੂੰ ਇਹਦਾ। ਚਲੋ ਐ ਪੁੱਤ, ਦੋ ਮਿੰਟਾਂ ਦਾ। ਚਲੋ ਗਗਨ, ਸਟਾਰਟ। ਅਭੀ ਸਲੋ ਜਾਣਾ ਹੈ। ਜਿਹੜਾ ਬਾਹਰ ਤੇਜ਼ ਦਿਖਿਆ ਮੈਨੂੰ, ਮੈਂ ਫਿਰ ਉਹ ਤੋਂ ਉਹ ਵੱਧ ਲਵਾਉਂ।
ਚੱਲ ਚੱਲ।
ਸਲੋ ਜਾਣਾ, ਸਲੋ ਉੱਪਰ, ਸਲੋ ਜਮੀ ਸਲੋ ਥੱਲੇ, ਹਵਾ ਸਮਾਨ ਜਮੀ ਸਲੋ ਉੱਪਰ ਆਉਣਾ, ਜਮੀ ਆਰਾਮ ਨਾਲ, ਹਵਾ ਸਮਾਨ ਪੁੱਤ। ਇਹ ਪਤਾ ਲੱਗੇ ਬੋਡੀ 'ਚ ਵੀ ਪਾਵਰ ਹੈਗੀ ਹੈ ਕਿ ਨਹੀਂ। ਮੜਾ ਪੀੜੇ ਕਰ ਹੱਥ ਐ, ਵੱਧ ਪਾ ਜ਼ੋਰ ਦਾ ਕਰ ਇੱਥੇ, ਐ ਸਿੱਧੇ ਰੱਖਿਆ ਕਰ ਪੁੱਤ। ਬੜੇ ਚੌੜੀਆਂ ਨਾ ਬਾਹਾਂ ਕਰਿਆ ਕਰੋ। ਚੱਲ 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 ਕਾਲੇ ਗਗਨ, ਆਏ ਨਹੀਂ, ਜਮੀ ਸਲੋ ਜਾ ਫਿਰ, ਜਮੀ ਸਲੋ ਥੱਲੇ, ਜਮੀ ਹਵਾ ਸਮਾਨ, ਹਵਾ ਸਮਾਨ ਉੱਪਰ। ਉਹ ਤਾਂ ਫਿਰ ਦੂਜੀ ਡੰਡ ਹੋ ਗਏ ਆਵੇਂ ਤੇਰੇ ਜਿਹੜੇ। ਜਮੀ ਹਵਾ ਜਮੀ ਉੱਪਰ, ਹੁਣ ਜਮੀ ਸਲੋ ਜਾਈ ਉੱਪਰ ਬਈ, ਜਮੀ ਲੈ ਤੇਜ਼ ਜਾ ਰਿਹਾ ਹਜੇ ਵੀ। ਦੁਬਾਰੇ ਥੱਲੇ ਆ। ਓਏ, ਆਹੀ ਪੱਟੀ ਜਾਈ। ਲਾ ਲਓ, ਚੱਲ ਚਲੋ। ਹਜੇ ਵੀ ਉੱਪਰ ਤੇਜ਼ ਜਾਂਦਾ ਗਗਨ। ਆਰੋਂ ਚੱਲ, ਪਤਾ ਲੱਗੇ ਮੜਾ ਤੇਰੇ ਢਿੱਡ ਨੂੰ ਇਹ ਆਹ ਕੀ ਚੱਲ ਪਾਉਂਦਾ।
ਉਹਦੇ ਬਾਈ ਦੋ ਮਿੰਟ।
ਚਲੋ ਚਲੋ, ਰਹਿੰਦਾ ਰਹਿਵਾ ਅਜੇ ਡੰਡ ਦਾ ਤੁਹਾਡੇ ਕੁੜੀ ਚੋਂ ਪੰਜ ਪੰਜ ਨਹੀਂ ਲੱਗੇ। ਰੈਸਟ। ਆਏ ਪੂਰਾ ਖੁੱਚਾਂ ਨੂੰ ਪਤਾ ਲੱਗੇ ਜਿਹੜਾ ਪੂਰਾ ਦੱਬ ਕੇ।
ਇਹ ਮੈਂ ਕਰਨ ਕਰ ਰਿਹਾ।
ਹਾਂ,
ਬਹੁਤ ਸਹੀ, ਵੈਰੀ ਗੁੱਡ। ਪਾਣੀ ਚ ਡੁੱਬ ਰਿਹਾ ਅਗਲਾ ਬੱਟਾ ਦਾ। ਬਸ ਹੁਣ ਖੜ ਗਿਆ।
ਲੱਕ ਤੇ ਹੱਥ ਰੱਖਿਆ ਕਰੋ ਇੱਥੇ, ਇੱਥੇ ਰੱਖ ਕੇ ਫੇਰ ਐਕਸਰਸਾਈਜ਼ ਆਉਂਦੀ ਹੈ। ਹੱਥ ਬੰਨ ਕੇ ਮੂਹਰੇ, ਹੱਥ ਬੰਨ ਕੇ ਹੱਥਾਂ ਦੀ ਪਾਵਰ ਬਣਾ ਕੇ ਰੱਖਿਆ ਕਰੋ। ਆ ਦੇ ਓਏ, ਆਹ ਕੀ ਕਰੀ ਜਾਂਦੇ? ਆਹ ਰੌਲਾ ਚੀਜ਼ ਚੱਲਣ ਦੇ। ਆ ਆਏ ਹੱਥ ਆ ਇਹਦੀ ਪਾਵਰ ਰੱਖਿਆ ਕਰੋ ਬਣਾ ਕੇ, ਹੱਥ ਮੂਹਰੇ ਬੰਨ ਕੇ।
ਚੱਲ ਚੱਲ ਗਗਨ ਦਾ ਮਾੜਾ ਜੰਪ ਦੇਗਾ ਇੰਨਾ ਕਾ। ਹੱਥ ਨਹੀਂ ਛੱਡਣੇ ਹੈਗੇ, ਇੱਥੇ ਹੀ ਰੱਖਣੇ ਨੇ, ਹਾਂ। ਬੈਂਚ ਤੇ ਰਹਿਣਾ, ਖੜਾ ਨਹੀਂ ਹੋਣਾ। ਖੜਾ ਹੋ ਕੇ ਥੋੜਾ ਯਾਰ, ਇਹ ਐਕਸਰਸਾਈਜ਼ ਉੱਥੇ ਹੀ ਰਹਿਣਾ ਹੈ। ਇੱਥੇ ਬੈਂਚ ਤੇ ਥੱਲੇ ਹਾਫ ਬੈਂਚ ਤੇ ਰਹਿਣਾ। ਦੋ ਤਿੰਨ ਚਾਰ ਪੰਜ ਗੇਰ ਸਮਝਾਤਾ, ਦਸ ਗੇਰ ਸਮਝਾਤਾ। ਵੱਡਾ ਵੱਡਾ ਆਏ ਨਹੀਂ ਖੜਾ ਹੋਣਾ ਉੱਥੇ ਹਾਫ ਬੈਂਚ ਤੇ ਚੇਂਜ ਬੈਂਚ ਤੇ ਹੀ ਰਹਿਣਾ।
ਕਿੰਨੇ ਡੰਡ ਹੋ ਗਏ?
ਬਾਈ ਜੀ ਆਖੇ ਸੋਕੇ ਸੌ ਡੰਡ ਹੋਏ ਨੇ।
ਹਾਂਜੀ।
ਆਪਣੇ ਬਈ ਯਾਰ ਦੋ ਸੌ ਹੋ ਗਿਆ ਡੰਡਾ।
ਦੋ ਸੌ ਹੋ ਗਿਆ।
ਇਹ ਫੁਕਰੇ ਨੇ, ਇਹ ਊਂ ਛੱਡੀ ਜਾਂਦੇ ਨੇ ਯਾਰ।
ਪੰਜਾਹ ਰਹਿ ਗਏ।
ਜਾਣ ਕੇ ਕਹਿੰਦੇ ਨੇ।
ਉਹ ਜਾਣ ਕੇ ਛੱਡੀ ਨੇ।
ਆਹ ਇਹਨੂੰ ਕੀ ਪਤਾ ਇਹਦਾ।
ਚੱਲ ਲਾਓ, ਚੰਗਾ ਚੰਗਾ ਲਾਓ, ਡੰਡ ਲਾਓ ਹੁਣ। ਚਲੋ ਚੱਲ ਸਹਿ ਜਾ, ਉਹਦੇ ਉਹਦਾ ਲਾਉਣ ਲੱਗ ਗਿਆ। ਲਾਓ ਸਾਰੇ। ਚਲੋ ਚਲੋ ਚਲੋ, ਚੱਲ ਚੱਲ ਬਾਬਾ ਨਾ। ਆ ਇੱਧਰ ਬੁਲਟੂਰੀ ਚੱਲ ਰਹੇ ਨੇ। ਲਾਓ, ਉਹ ਸਿੱਧਾ ਬੱਠਾ ਕਰ ਨਿੰਮੇ।
ਬਸ ਡੰਡ ਕਰਤੇ ਬਾਈ।
ਹੈ ਉਹ ਗੱਪ ਮਾਰੀ ਜਾਂਦਾ।
ਬਸ ਵਿਆਹ ਕਰਤੇ।
ਇੱਕ ਜ਼ੀਰੋ ਵੱਧ ਲਾਦੀ ਦੀ ਫਿਰ। ਥੱਲੇ ਬੈਠਾ ਕਰ ਸਭ ਦਾ।
ਤੇ ਮੇਰੀ
ਆ ਮੁੰਡਾ ਤਕੜਾ ਟੰਡੋਲੀ ਦਾ ਹੋਣਾ ਹੈ। ਆ ਛੋਟਾ ਚਿੱਟੀ ਵਾਲਾ ਬੈਠਾ ਐ ਬੋਲਦੇ ਕਾ ਚੈਨਲ ਸਬਸਕ੍ਰਾਈਬ ਕਰ ਲਓ।
ਚੈਨਲ ਸਬਸਕ੍ਰਾਈਬ ਕਰ ਦਿਓ Guri Ghuman ਦਾ।
ਸਾਰੇ ਸਾਰੇ ਵੀਰੇ ਚੈਨਲ ਨੂੰ ਲਾਈਕ ਕਰੋ, ਕਮੈਂਟ ਕਰੋ ਤੇ ਸਬਸਕ੍ਰਾਈਬ ਕਰੋ।
ਸੱਤ ਬਾਰਾਂ ਕਰ ਦਿਓ, ਸੱਤ ਬਾਰਾਂ ਕਰ ਦਿਓ ਬਾਈ, ਸੱਤ ਬਾਰਾਂ ਸਬਸਕ੍ਰਾਈਬ ਕਰ ਦਿਓ ਬਾਈ ਜਿਹੜੇ ਚੈਨਲ ਨੂੰ।
ਹੂੰ
ਮੇਰੇ ਛੇਤੀ ਛੇਤੀ ਇਹਦੇ ਇੱਕ ਲੱਖ ਫਾਲੋਅਰ।
ਕਿਆ ਕਰ ਬਾਬੇ ਪੂਰੀ ਖਿੱਚ ਕੇ। ਨਾ ਨਾ, ਔਖੇ ਕੁਛ ਨਹੀਂ ਹੈਗਾ, ਕੁਛ ਨਹੀਂ ਹੁੰਦਾ ਤੇ ਤਾਂ ਹੀ ਬੈਠ ਕੇ ਤੂੰ ਉੱਪਰ ਚੱਕਿਆ ਕਰ ਲੱਤਾਂ ਉੱਪਰ, ਥੱਲੇ ਨਹੀਂ ਲਾਉਣੇ ਹੈਗੇ, ਥੱਲੇ ਨਹੀਂ ਲੱਗਣਾ ਚਾਹੀਦਾ, ਉੱਪਰ ਹੀ ਉੱਪਰ ਹੀ ਆ ਚੀਜ਼। ਓਏ ਬਾਬਰ ਬਣਾ ਮੜੀ। ਹਾਂ, ਇੱਥੇ ਢਿੱਡ ਤੇ ਜ਼ੋਰ ਪਾ ਆ, ਲੱਤਾਂ ਥੱਲੇ ਆਏ ਤਾਂ ਜਿਵੇਂ ਪੰਜ ਦੋ ਮਿੰਟਾਂ 'ਚ ਪੰਜੇ ਲਾ ਰਹੇ ਨੇ ਅੱਧੇ ਉਹਨਾਂ ਦੇ ਪੰਜ ਪੰਜ।
ਕੀ ਹੋ ਗਿਆ?
ਆ ਪਿਆ ਜੀ।
ਇਹ ਕਹਿੰਦੇ ਬਾਈ ਇਹ ਭੈਣ ਦੀ ਸੋਹਣਾ ਇਹਨੇ ਜਿਹੜਾ ਮੈਂ ਹੱਥ ਲਾਦਾ
ਪੈ ਗਈ ਪੈ ਗਈ। ਇਹੀ ਤਾਂ ਆਉਂਦਾ ਹੁਣ ਸੋਹਣ ਕਿਹੜਾ ਹੱਥ ਲਾਉਣਾ ਇਹਨੂੰ। ਆ ਨਵੀਂ ਕੈਂਚੀ ਲਾਉਣੀ ਕਰੀ ਆਪਾਂ ਇਹਦੀ।
ਜੇ ਮੈਂ ਝੂਟਾ ਮਾਰਾਂ ਤੇਰਾ ਕੁੱਲਾ ਹੱਲ ਜੂ।
ਨਿਕਲ ਨਹੀਂ ਸਕਦਾ ਐਵੇਂ।
ਇਹ ਕੋਈ ਨਹੀਂ ਆ।
ਮੈਨੂੰ ਐ ਫੇਰ ਉਹ ਆ
ਹਾਂ, ਹੀ ਨਾ ਤੋੜਦਾ ਮੈਂ ਤੇਰਾ ਐ।
ਐਂ ਟੁੱਟਦਾ।
ਲਾਓ ਕਾਹੇ ਲਾਓ ਕਾ ਜੀ ਜਾਦ ਕੋਟਲੀ ਤੋਂ ਬਾਅਦ ਆ ਲਾਓ ਸਕੰਜਾ ਮੰਨਿਆ ਜਾਣਾ।
ਸਕੰਜਾ ਆ, ਆਉਣ ਵਾਲਾ ਸਕੰਜਾ
ਹਾਂ, ਜਾਦ ਕੋਟਲੀ ਤੋਂ ਬਾਅਦ ਆਹ ਸਕੰਜਾ ਪਿਆ ਕਰੂਗਾ।
ਇਹਦੇ ਸਕੰਜੀ ਹੈ।
ਹੈ।
ਉੱਪਰ ਹੋਣੀ ਚਾਹੀਦੀ ਆ। ਹਾਂ, ਬਾਹਰ ਆਰਾਮ ਨਾਲ ਜਿਵੇਂ ਹੁਣ ਸਟਾਰਟ ਆ। ਸੌਖੀ ਆ ਨਾ?
ਕੀ ਕਰਾਵੇਗਾ ਫਿਰ ਪਤਾ ਲੱਗੂ।
ਹਾਂ,
ਬੋਲਾ ਬਈ।
ਆਏ ਆ ਲਾ ਲਾ ਤੂੰ ਆ ਆ ਤਾਂ ਤੇਰੇ ਵਾਸਤੇ ਸਹੀ ਹੈ।
ਪੰਜ ਮਿੰਟ ਲਾਉਂਦੀ ਆ ਬਈ ਇਹ।
ਲਾ
ਤਾਈ ਲਾ ਦੀ ਤੂੰ।
ਲੰਘਣ ਦੇ ਪੰਦਰਾਂ ਸਕਿੰਟਾਂ। ਗੁਰਪ੍ਰੀਤ ਨੂੰ ਕਹਿੰਦਾ ਸਾਲੀ ਆ
ਗੁਰਮੀਤ।
ਗੁਰਮੀਤ, ਕਹਿੰਦਾ ਵੀ ਨਾ ਇਹਦੇ ਪੰਦਰਾਂ ਸਕਿੰਟਾਂ ਤੋਂ ਬਾਅਦ ਭਲਾ ਬਾਹਾਂ ਕੰਮਾਂ।
ਸੋ
ਯਾਰ ਉਹ ਦੇਖਣੀ ਹੈ, ਧਿਆਨ ਆਪਦੀ ਕਰ ਲਓ।
ਓਏ ਚੌੜ ਨਹੀਂ ਕਰਨੀ ਜਵਾਖਾ, ਚੌੜ ਨਹੀਂ ਕਰਨੀ।
ਮਗਰ ਦਾ
ਆਰਾਮ ਨਾਲ ਬਹਿ ਜਾਓ, ਡੰਡ ਲਾ ਕੇ ਦੋ ਦੋ ਸੌ ਬਾਲਾ ਨਹੀਂ ਖਾਪਣਾ ਸੋਨੇ।
ਸੋਚ ਦੇ ਲਵੇ ਬਾਕੀਆਂ ਨੂੰ।
ਰੈਸਟ ਪੁੱਤ, ਵੈਰੀ ਗੁੱਡ। ਜਿੱਥੇ ਪਤਾ ਲੱਗਦਾ ਵੀ ਹੈਗਾ ਪਾਵਰ ਬੱਚਾ ਸਰੀਰ 'ਚ ਕਿ ਨਾ।
ਹੂੰ।
ਆਪਾਂ ਕਹਿ ਦਿੰਦੇ ਆ ਵੀ ਇੰਨੇ ਦਿਨ ਹੋ ਗਏ ਮਿਹਨਤ ਕਰਦਿਆਂ ਨੂੰ, ਵੀ ਪਾਵਰ ਦਾ ਕਿਵੇਂ ਪਤਾ ਲੱਗੂਗਾ? ਲਗਾਤਾਰ ਤੀਹ ਡੰਡ ਜਾਂ ਚਾਲੀ ਡੰਡ ਲਗਾਤਾਰ ਲਾ ਲਾ ਦੋ, ਜਦੋਂ ਐ ਫੱਟੇ ਲੁੱਟ ਵੱਜ ਗਏ ਸਮਝ ਲੈ ਪਾਵਰ ਆ ਗਈ, ਫਿਰ ਪਤਾ ਲੱਗਦਾ ਹੁੰਦਾ ਪਾਵਰ ਦਾ। ਜਾਂ ਅੱਜ ਤੁਸੀਂ ਸਕੈਟ ਮਾਰ ਰਹੇ ਹੋ ਪੰਜਾਹ ਦੀ, ਜਾਂ ਗਾਂ ਫਿਰ ਚਾਲੀ ਦੀ ਲਾਗੇ, ਅੱਸੀ ਦੀ ਲਾਗੇ ਮਾਰਨਾ। ਅੱਜ ਚਾਲੀ ਦੀ ਲਾ ਰਹੇ ਹੋ, ਸਾਰਾ ਪਾਵਰ ਵੱਧ ਰਹੀ ਹੈ। ਜੇ ਉੱਥੋਂ ਚਾਲੀ ਤੋਂ ਤੁਸੀਂ ਤੀਹ ਤੇ ਆ ਰਹੇ ਹੋ, ਫਿਰ ਘਟ ਰਹੀ ਹੈ। ਬਸ ਉਹ ਲਾਉਣੀਆਂ ਨੇ ਜੰਪ ਤੇ ਆਹ, ਠੀਕ ਆ।
ਜੰਪ ਤੋਂ ਸਟਾਰਟ ਕਰਿਓ, ਜੰਪ ਤੋਂ ਸਟਾਰਟ। ਚਲੋ, ਇੰਨਾ ਕੁ ਉੱਠਣਾ ਚਾਹੀਦਾ ਪੱਬਾ। ਹੱਥ ਬੰਨ ਮੂਹਰੇ। ਕੀ ਕਰ ਰਿਹਾ? ਇਹ ਕੀ ਜੰਪ ਹੈ? ਆਹ ਕੀ ਹੈ? ਆਹ ਆਹ ਚੀਜ਼ ਲਾ। ਹਾਂ, ਉੱਪਰ। ਹਾਂ, ਇਹ ਵੀ ਹਜੇ ਵੀ ਲੱਗੇ। ਆਹ ਦੇ ਉਹ ਜਾਦੀ ਕਿ ਨਹੀਂ ਦੇਖ। ਆਏਂ ਚੱਲ ਬਸ ਸਿੱਧਾ ਉੱਥੇ ਪੂਰਾ ਪੱਬਾ ਲੈ। ਪੱਬਾ ਨਹੀਂ ਚੱਕਿਆ ਜਾਣਾ ਤੂੰ, ਚੱਕ।
ਹੋਰ ਤਾਂ
ਹਾਂ, ਇੱਥੇ। ਹਾਂ, ਜਿਵੇਂ ਆਹ ਲਾਏ ਦੀ ਹੁਣ। Very good. ਪੁਰਾਣਾ ਬੰਦਾ ਹੈ ਤੂੰ ਤਾਂ।
ਇਹ ਜਿਆਦੇ ਪੱਟਰ ਦਾ ਜ਼ੋਰ ਲਾ।
ਲਾਉਣ ਦੇ ਲਾਉਣ ਦੇ, ਬੰਦਾ ਨਹੀਂ ਬੁੜਾ ਹੁੰਦਾ ਹੁੰਦਾ ਹੈਗਾ। ਤੂੰ ਪਾਏਗਾ ਗਾਰੀ।
ਭੈਣ ਦਾ ਯਾਰ, ਮੈਂ ਮੁਰਗਾ ਫੜ ਰਿਹਾ ਹੁੰਦਾ।
ਮੈਂ ਤਾਂ ਇੱਟਾਂ ਨਹੀਂ ਚਕਾਈਆਂ ਤੁਹਾਨੂੰ ਮੂਰੇ, ਇੱਟਾਂ ਨਾਲ ਲੱਗਦੇ ਨੇ ਸੱਟ। ਆ ਇੰਨਾ ਹੱਥ ਇੱਥੇ ਸਾਰਿਆਂ ਦੇ, ਪੈਰ ਪੈਰ ਸਾਰਾ ਪੱਬੇ ਦੀ, ਸਾਰੇ ਪੈਰ ਤੇ ਇੱਥੇ। ਇੰਨੇ ਦਾ ਤੀਹ ਸੈਕਿੰਡ ਦਾ ਤੂੰ ਇੰਨੇ ਦਾ ਤੂੰ ਲੰਘਾ ਦੇਣਾ। ਚੱਲ ਚੱਲ, ਮੂਹਰੇ ਚੱਕ। ਹਾਂ, ਨਹੀਂ ਲੱਗਣਾ ਚਾਹੀਦਾ ਨਾਲ ਕਾਲੇ, ਪੁੱਛ ਨਹੀਂ ਨਾਲ ਲੱਗਣੀ ਚਾਹੀਦੀ ਪੱਟ ਦੇ। ਚੱਕਦਾ ਹਾਂ ਉਹ ਬੜਾ ਜਿਹਾ ਬੈਕ ਇੱਥੇ। ਚੱਲ ਬੈਠ ਕੇ ਸਾਈਕਲ ਤੇ ਲਾ। ਓਏ।
ਅੱਜ ਦਾ ਲਟਿਆ ਤੇ ਬਈ ਬੰਦੇ।
ਹਾਂ, ਲੈਟਣ ਗਏ ਤਾਂ
ਹੈ ਅਰੇ ਦਾ ਛੇਵਾਂ ਦਿਨ ਹੈਗਾ।
ਇਹ ਇਹ ਆਪਾਂ ਪਲੇਟਾਂ ਨਾਲ ਲਵਾਉਣਾ ਸੈੱਟ ਇਹਦਾ, ਇੱਕ ਪਹਿਲੇ ਸੈੱਟ 'ਚ ਹੀ ਲੇਟ ਜਾਂਦੇ।
ਹੂੰ ਦੇਖ ਕਿਵੇਂ ਪੈਣ ਦੇਖੀ।
ਇਹਦਾ ਖਾਲੀ ਲਵਾ ਰਿਹਾ ਮੈਂ ਇਹਨਾਂ ਨੂੰ।
ਤੁਹਾਡਾ ਰੋਜ਼ ਦਾ ਇਹੀ ਕੰਮ ਹੋ ਗਿਆ।
ਆਪਦਾ ਹੀ ਹੋਇਆ ਫਿਰ ਕੀ ਸੰਡੇ ਵਾਲਾ ਬਦਲਾ ਲੈ ਰਿਹਾ ਬਾਈ।
ਮੈਂ ਸੰਡੇ ਦੀ ਪ੍ਰੈਕਟਿਸ ਕਰਕੇ ਆਣਾ ਵੀ ਰੈਸਟ ਹੋਈ ਹੈ।
ਚਲੋ ਇਹਨੂੰ ਕੀ ਦੇਖਦੇ ਹੋ ਤੁਸੀਂ, ਤਾਂ ਵਗ ਜਾਓ।
ਅਰੇ ਅਸੀਂ ਮਾਸਟਰ ਸਾਡਾ ਮੇਨ ਬੰਦਾ ਜਗਿਆ ਪਿਆ।
ਹੁਣ ਪਾਣੀ ਪੀਣ ਪਾ ਕੇ ਲੈ ਬਾਈ, ਹੁਣ ਪਾਣੀ ਪੀਣ ਪਾ ਕੇ ਟਾਈਮ ਹੋ ਗਿਆ।
ਓਏ ਉਸਤਾਦ ਮੇਰਾ ਹੁਣ ਪੂਰਿਆ ਹੀ
ਤੀਹ ਸਕਿੰਟ ਤਾਂ ਐ ਲਗਾ ਦਿੰਦਾ ਬਾਈ ਇਹ
ਆਹੋ,
ਹਾਰ ਤੋਂ ਪਹਿਲਾਂ ਕਿਵੇਂ ਪਾਣੀ ਪੀ ਲਾ।
ਅੱਧੀ ਐਕਸਰਸਾਈਜ਼ ਤੇ।
ਦਮ ਲੱਗੀ ਬੀਬੀ ਤਾਂ ਬੌਲੇ ਨੇ ਯਾਰ।
ਓਏ
ਕਿਉਂ ਕੀ ਪਤਾ
ਹਾਂ, ਇਹ ਹਿਸਾਬ ਨਾਲ ਤਾਂ ਸੂਰਮਾ ਤੇਰਾ ਫਿਰ ਫਾਰਮ ਕਿਉਂ ਜੀ ਹੈ?
ਐਂ ਕਰ ਲੋ, ਆ ਦੇਖੋ, ਆ ਸੱਟ ਲਾਉਣਾ ਡੰਡਾ ਦਾ। ਦੇਖੋ ਓਏ ਮੁੰਡੋ, ਐਂ ਦਿਲ ਬਣਾ ਲਓ। ਇੱਥੋਂ ਐ ਸਲੋ ਜਾਣਾ ਹੁਣ।
ਸਮਝ ਗਏ ਓਏ? ਜੇ ਜ਼ਿੰਦਗੀ 'ਚ ਕੁਝ ਖੱਟਣਾ ਹੈ, ਗੱਲਾਂ ਮਾਰਨ ਜਿਹਦਾ ਫਿਰ ਤਾਂ ਜੇ ਇਹ ਲੰਘ ਗਿਆ ਸਮਾਂ, ਮੁੜ ਕੇ ਗੱਲਾਂ ਹੀ ਰਹਿ ਜਾਂਦੀਆਂ ਬੱਲੇ। ਕੋਈ ਕੁੱਤਿਆਂ ਰੋਟ ਨਹੀਂ ਪੁੱਛਦਾ ਹੈਗਾ ਬੰਦੇ ਨੂੰ। ਜਦੋਂ ਤਕੜੇ ਹੋ ਕੇ ਚੜਾਈ ਹੋਊਗੀ ਫੇਰੇ ਬਾਪੂ ਕਹਿੰਦਾ ਅਗਲਾ। ਸਲੋ ਕਰਨਾ ਤੇਜ਼ ਯਾਰ। ਚੱਲ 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 ਚੱਲ, ਲੱਗੂ ਆ। ਤੂੰ ਦੇਖਿਆ ਇਹ ਸਾਰੇ ਆ ਆ ਆ ਤੇਰੇ ਆ ਮਾਸਾ ਸਾਰੇ ਕਾਸੇ ਵਾ ਪੂਰਾ ਤੇਰਾ ਬੈਕ ਮਾਸਲ ਨੇ ਇਹਨਾਂ ਵਾਸਤੇ, ਆਹਾ ਇਹਨਾਂ ਵਾਸਤੇ, ਆ ਚੀਜ਼ਾਂ ਵਾਸਤੇ।
ਚੱਲ ਬਈ ਗੁਰਮੀਤ।
ਚਲੋ ਲਗਾਤਾਰ ਓਏ, ਲਗਾਤਾਰ ਲਾਓ ਡੰਡਾ। ਸਲੋ ਨਾ ਲਾਓ, ਆਰਾਮ ਨਾਲ ਲਾ ਲਓ, ਤੇਜ਼ ਲਾ ਲਓ। ਨਾ ਲਾਓ ਸਲੋ, ਜੇ ਨਹੀਂ ਸਲੋ ਲੱਗਦੇ ਆਰਾਮ ਨਾਲ ਲਾਓ, ਜਿਵੇਂ ਆਮ ਡੰਡ ਲਾਉਣੇ ਆਪਾਂ। ਹੱਥ ਆਏ ਹੋਣੇ ਚਾਹੀਦੇ, ਹੱਥ ਆਏ, ਦਿਲ ਬਣਾਓ ਹੱਥ। ਸਟਾਰਟ ਆਏ ਚੱਲਣਾ ਪੂਰਾ ਸਟਾਰਟ। ਤੜਕਾ ਨਾ ਕਰ, ਆਹ ਨੂੰ ਬਸ ਆਏ ਰੱਖ, ਆਏ ਆਏ ਬਾਡੀ ਪੂਰੀ ਪੂਰੀ ਆ। ਢਿੱਡ ਦਾ ਢਿੱਡ ਦਾ ਜ਼ੋਰ ਲੱਗਣਾ ਚਾਹੀਦਾ ਪੂਰਾ। ਚੱਲ ਚੱਲ ਗੱਲਾਂ ਜਨਾਨ।
ਲੈ ਇਹ ਛੋਟਾ ਜੱਗਾ ਚਿੱਟੀ ਟੁੱਟ ਟੁੱਟ ਕੇ ਟੱਚ ਲੈ ਰਿਹਾ ਹੈ। ਕਿਉਂ
ਟ੍ਰੇਨ ਹੋ ਰਹੇ ਨਾਲੇ ਸਿਖਾ ਰਹੇ ਆ,
ਤੂੰ
ਨਵੇਂ ਲੱਗੇ ਨੇ ਤਾਂ ਕਰਕੇ ਇੱਕ ਥਾਂ ਤੇ ਨਹੀਂ ਖੜਨੇ, ਮੂਹਰੇ ਆ ਕੇ ਪ੍ਰੈਕਟਿਸ ਕਰਾਂਗੇ।
ਚੱਲ ਪਾਓ ਯਾਰ ਰੇਡ, ਬੁਲਟ ਪਾ ਦੇ, ਤਕੜਾ ਹੋ ਗਹਿਣ ਪੂਰਾ। ਆਹ ਹੈਗਾ ਜੀ ਸਾਡੇ ਪਿੰਡ ਦਾ ਬੁਲਟ। ਓਏ ਯਾਰ ਆਹ ਕੀ ਗੱਲ ਹੈ ਯਾਰ, ਮੈਂ ਕਲਿੱਪ ਇੱਕ ਕੰਨੀ ਤੇ ਸਰਨੀ ਤੇ ਇੱਕ ਤੇ ਸਹਿਜ ਆ।
ਉਧਰ ਹੀ।
ਦੇਖਦੇ ਆ ਗੁੱਡੀ ਦਾ ਚੈਨ ਕਰਖੀ ਆ। ਆ ਵੈਰੀ ਗੁੱਡ, ਇਹ ਹੈ ਸਰਨ।
ਹਾਂ ਸ਼ਾਬਾ,
ਓ
ਬਸ ਆਈ ਰੱਖੀ, ਆਈ ਰੱਖ, ਬਸ ਇੱਥੇ ਹੀ। ਕੱਟ ਫਾਲਾ, ਦੋ ਹੀ ਲੱਤ ਫੜ ਲੈ ਹੁਣ, ਲੱਤ ਫਾਲਾ।
ਚੱਲ ਹੋ ਗਿਆ ਟਾਈਮ, ਟਾਈਮ ਹੋ ਗਿਆ। ਬਹੁਤ ਸੋਹਣਾ ਜੱਫਾ ਲਾਇਆ ਜੀ।
ਹੁਣ ਉਸਤਾਦ ਅਸੀਂ ਕਾਪੀਰਾਈਟ ਪਾ ਦਾਂਗੇ। ਪਹਿਲਾਂ ਸਾਡੇ ਬਲੌਗ ਨੂੰ ਲਾਈਕ ਕਰੀ, ਸ਼ੇਅਰ ਕਰੀ, ਫੇਰ ਕੱਟੀ ਵੀਡੀਓ ਆਪਦੀ। ਠੀਕ ਆ। ਸਹਿਜ ਇੱਕ ਕੰਨੀ ਤੇ ਹੈ, ਲਾ ਪਾਊ ਕੇ ਜੱਫਾ ਕੇ ਨਾ, ਪਰ ਇਹ ਜੱਫਾ ਨਹੀਂ ਖਾਂਦਾ। ਲੈ ਆ ਕੀ ਕਰਦਾ ਦੀ ਵੀਰੇ?
ਉੱਚੀ ਆਂਦੀ ਆ, ਤਲਕਣਾ ਹੋਇਆ ਪਿਆ।
ਓਏ ਜੀਵਨ ਬੈਠਾ ਰਹੇ ਤੂੰ।
ਹੂੰ ਹੂੰ
ਹਰਮਨ
ਤੇ ਅੱਜ ਉਹਨਾਂ ਬਾਈ ਵੱਲੋਂ
ਤੇ ਜੀਵਨ ਇੱਕ ਹੈ ਉਹਦਾ ਹਰਮਨ, ਉਹਦਾ ਕੀ ਨਾਮ ਹੈ ਪੱਕਾ?
ਮੀਪੋ।
ਮੀਪੋ। ਇਹਨਾਂ ਵੱਲੋਂ ਅੱਜ ਭਾਈ ਸਾਡੇ ਪਲੇਅਰਾਂ ਵਾਸਤੇ, ਸਾਰਿਆਂ ਵਾਸਤੇ ਆਪਣੇ ਚੇਲਿਆਂ ਦਾ ਬਹੁਤ ਬਹੁਤ ਧੰਨਵਾਦ ਆ। ਆਪਾਂ ਸਾਰਿਆਂ ਨੂੰ ਕੈਂਪ।
ਤੇ ਅੱਜ ਆਪਣ ਬਾਈ ਵੱਲੋਂ ਕੇਲਿਆਂ ਦੀ ਸੇਵਾ। ਤੇ ਹੋਰ ਕੁਝ ਕਹਿਣਾ ਚਾਹੋਗੇ ਜੀ ਤੁਸੀਂ? ਤੇ ਇੱਕ ਹਰਮਨ ਬਾਈ ਵੱਲੋਂ। ਤੇ ਹੁਣ ਸਟ੍ਰੈਚਿੰਗ ਹੋਊਗੀ ਅੱਜ ਜੀਵਨ ਵੱਲੋਂ ਦਿਖਾਤਾ ਹੋ ਰਹੀ ਹੈ ਬਈ ਸਟ੍ਰੈਚਿੰਗ। ਸਾਰੇ ਪਲੇਅਰਾਂ ਨੇ ਐਕਸਰਸਾਈਜ਼ ਕਰ ਲਈ, ਹੁਣ ਸਾਰੇ ਸਟ੍ਰੈਚਿੰਗ ਕਰਨਗੇ।
ਇੱਧਰ ਤੋਂ ਨਹੀਂ।
ਚੱਕ ਗਾ ਵੀ ਅੱਜ ਤੱਕ ਇਕੱਲੇ ਹੀ ਆ ਰਿਹਾ ਫੋਕਸ 'ਚ। ਜੀਵਨ ਨਾਗਰੇ ਵੱਲੋਂ ਮੀਪੋ।
ਆ ਕੀ ਲੈ ਰਹੇ ਹੋ ਇੱਧਰ ਦੇਖਤਾ
ਇਹ ਹੈਗਾ ਸੇਮਾ।
ਇਹ ਛੇਵਾਂ ਇਹ?
ਹਾਂਜੀ।
ਅੱਜ ਛੇਵਾਂ ਦਿਨ ਆ?
ਹਾਂਜੀ।
ਕਿਉਂ?
ਕੱਲ ਰੈਸਟ, ਕੱਲ ਰੈਸਟ ਸੀਗੀ। ਸੇਮਾ ਗਾ। ਹੂੰ।
ਮੈਂ ਫਰੀ ਤੇ ਚੱਲ ਗਿਆ ਆ ਬਾਈ ਦਾ, ਪਰ ਉਦੋਂ ਦੀ ਗੱਲ ਨਹੀਂ, ਪਰਸੋਂ ਬਾਈ ਦਾ।
ਸੇਮਾ ਉਹ ਫਿਰ ਕੱਲ ਰੈਸਟ ਨਹੀਂ ਸੀਗੀ। ਤੇ ਮੈਂ ਤੁਹਾਡਾ ਆਪਣਾ ਪਾਰਸ ਰਤਨ। ਆਪਣੇ ਬਲੌਗਾਂ ਨੂੰ ਇਸੇ ਤਰ੍ਹਾਂ ਹੀ ਲਾਈਕ ਅਤੇ ਕਮੈਂਟ ਅਤੇ ਸ਼ੇਅਰ ਕਰਦਿਆ ਕਰੋ ਤੇ ਪੂਰਾ ਬਲੌਗ ਦੇਖਿਆ ਕਰੋ ਤੇ ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ ਕਿ ਆਪਾਂ ਤੁਹਾਨੂੰ ਅਗਲੇ ਹੋਰ ਬਲੌਗਾਂ 'ਚ ਨਵਾਂ ਕੰਟੈਂਟ ਲੈ ਕੇ ਆਈਏ। ਤੇ ਧੰਨਵਾਦ ਜੀ।